ਗੱਡੀਆਂ ਮਾਨ ਸਨਮਾਨ ਵਿੱਚ ਮਿਲੀਆਂ ਮੇਰੇ ਮਿੱਤਰੋ। ਉਧਰ ਕਹਿੰਦੇ ਫੱਕਰ ਝੰਡੇ ਵਾਲਾ ਤਿਆਰ ਹੈ, ਜਟਾਣੇ ਵਾਲਾ ਤਿਆਰ ਹੈ, ਨਾਲ ਫੂਲਾ ਮੇਰੇ ਮਿੱਤਰੋ। ਕਰਾਊ ਬੱਲੇ ਬੱਲੇ, ਕਰਾਊ ਬੱਲੇ ਬੱਲੇ, ਕਰਾਊ ਬੱਲੇ ਬੱਲੇ। ਪਹਿਲੀ ਰੇਡ ਤੇ ਝਬਾਲ ਦੇ ਵਿੱਚ ਆ ਸੁੱਖੇ ਸ਼ੁਸ਼ਕ ਦੇ ਚੇਲੇ ਨੇ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਕਰਵਾਤੀ ਮੇਰੇ ਮਿੱਤਰੋ। ਆ ਜੱਫਾ ਤਾੜੇ ਵਾਲਾ, ਆ ਜੱਫਾ ਤਾੜੇ ਵਾਲਾ।
ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ। ਇੱਕ ਪਾਸੇ ਕਹਿੰਦੇ ਭੀਖੀ ਦਾ ਇਲਾਕਾ, ਬੁਢਲਾਡੇ ਦਾ ਇਲਾਕਾ, ਆ ਮੁੰਡਾ ਸ਼ਿਪਰਾ ਗੋਇਲ ਦੇ ਪਿੰਡਾਂ ਦਾ, ਇਹ ਵੀ ਕਬੱਡੀ ਪਾ ਰਿਹਾ। ਇਹਦਾ ਕਹਿੰਦੇ ਜ਼ਿਲ੍ਹਾ ਲੁਧਿਆਣਾ ਮੇਰੇ ਮਿੱਤਰੋ, ਤੇ ਕਹਿੰਦੇ ਹਰਪਾਲ ਕਾਹਲਵਾਂ ਦੀ ਧਰਤੀ ਦਾ। ਇਹ ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ ਜਾਫੀ ਆ। ਅੱਜ ਦੇ ਕਹਿੰਦੇ ਕਰਮਾਂ ਵਾਲੇ ਮੁੜਨਗੇ, ਅੱਜ ਕਿਸਮਤਾਂ ਵਾਲੇ ਮੁੜਨਗੇ, ਅੱਜ ਕਹਿੰਦੇ ਵਿਰਲੇ
ਤੇ ਦੁਨੀਆ ਵਿੱਚ ਗੱਲਾਂ ਹੋਣੀਆਂ। ਵੱਡੇ ਭਰਾ ਦਾ ਵੱਡਾ ਧੰਨਵਾਦ ਹੈ। ਵਰਿੰਦਰ ਆਇਆ ਸਾਡਾ ਭਰਾ ਐਸਆਰ ਟੈਲੀਕਾਮ ਤੋਂ, ਝਬਾਲ ਦੀ ਧਰਤੀ ਹੈ। ਸਾਰਿਆਂ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ। ਓਏ ਹਾਕਮ ਵਾਲੀਆ ਤੇ ਕਹਿੰਦੇ ਭੀਮ ਮੇਰੇ ਮਿੱਤਰੋ। ਇਧਰ ਕਹਿੰਦੇ ਆ ਜੱਗੂ ਜੱਗੂ ਦੁਨੀਆ 'ਚ ਕਰਵਾਤੀ ਮੁੰਡੇ ਨੇ, ਆਹ ਪੰਜਾਬ ਦੇ ਮੇਲਿਆਂ 'ਚ ਖੁੱਤੀ ਜਹੀ ਪਾਤੀ ਮੁੰਡੇ ਨੇ। ਝੰਡਾ ਕਲਾਂ ਪਿੰਡ ਹੈ ਮੇਰੇ ਮਿੱਤਰੋ। ਇਧਰ ਬੰਦ ਡੋਰ ਦੀ ਧਰਤੀ ਦਾ ਸੋਨਾ ਕਰਾਉਂਦਾ ਬਹਿ ਜਾ ਬਹਿ ਜਾ, ਕਰਾਉਂਦਾ ਬਹਿ ਜਾ ਬਹਿ ਜਾ। ਆਹ ਬੱਲੇ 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 ਬੱਲੇ। ਇੱਕ ਬੰਨੇ ਬੰਦ ਡੋਰ ਦੀ ਧਰਤੀ ਦਾ ਸੋਨਾ ਤੇ ਦੂਸਰੇ ਬੰਨੇ ਨਿੱਕਾ ਨਦੋਰ ਬਾਈ ਤੇ ਪੰਪ ਲੱਗਦਾ ਜ਼ੋਰ। ਮੁੰਡਾ ਭੱਜ ਗਿਆ ਲੱਗਦਾ, ਉਹ ਮੁੰਡਾ ਭੱਜ ਗਿਆ ਲੱਗਦਾ। ਇਹ ਘੜੀ ਦੀਆਂ ਸੂਈਆਂ ਟਿਕ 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 ਟਿਕ। ਆਓ ਮੇਰੇ ਮਿੱਤਰੋ,
ਮੇਲਾ ਕਾਹਦਾ, ਮੇਲਾ ਕਾ
ਵੱਡੇ ਮੇਲੇ ਵੱਡੀਆਂ ਗੱਲਾਂ। ਦਿਲਬਾਗ ਕੈਨੇਡਾ ਸਾਡਾ ਭਰਾ ਤੇ ਅੰਬਾ ਮਿਲ ਕੇ ਲਾ। ਆਹ ਕਬੱਡੀ ਦੀ ਗੱਲ ਕਰ ਲਈਏ ਮੇਰੇ ਮਿੱਤਰੋ। ਫੱਕਰ ਝੰਡੇ ਨੇ ਪਹਿਲਾ
ਕੌਡੀਆਂ ਤੇ ਜਸਕਰਨ ਢਿੱਲੋਂ ਵੱਲੋਂ ਮੋਟਰਸਾਈਕਲ।
ਓਏ ਕਹਿੰਦੇ ਪੰਜਾਂ ਦੇ ਮੋਟਰਸਾਈਕਲ ਲੱਗ ਗਿਆ ਤੇ ਅੱਜ ਦੇ ਮੇਲੇ ਦੇ ਵੱਡੇ ਐਲਾਨ ਕਰਤੇ ਆ ਸਾਡਾ ਵੀਰਾ ਲਵ ਕਹਿੰਦੇ ਸੰਧੂ ਆਸਟ੍ਰੇਲੀਆ ਤੋਂ। ਆ ਜੱਫੇ ਤੋਂ, ਆ ਕਬੱਡੀ ਤੋਂ ਬਾਅਦ ਵਿੱਚ ਗੱਲ ਕਰਦੇ ਆ। ਉਧਰ ਸਮਾਂ ਬੀਤਦਾ, ਉਧਰ ਸਮਾਂ ਬੀਤਦਾ। ਫੂਲਾ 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 ਕਰਵਾਤੀ ਦੁਨੀਆ ਵਿੱਚ।
ਓ ਮੋਟਰਸਾਈਕਲ, ਓ ਫੂਲਾ ਜਿੱਤ ਗਿਆ।
ਆ ਉੱਥੇ ਸਿੰਘ ਫਸਦੇ ਆ, ਇੱਥੇ ਗੱਲਾਂ ਟਿਕਾਣੇ ਲੱਗਦੀਆਂ। ਆਹ ਦੁਨੀਆ ਦਾ ਮੰਨਿਆ ਪਰਮੰਨਿਆ ਗੱਭਰੂ ਮੇਰੇ ਮਿੱਤਰੋ, ਮਿਹਨਤ ਕਰਕੇ ਆ ਗਿਆ ਮੁੰਡਾ, ਆ ਗਿਆ ਪਹਿਲੇ ਨੰਬਰਾਂ ਤੇ ਔਰ ਪੈਰ
ਗਿਆ। ਮੈਂ ਸਭ ਨੂੰ ਬੇਨਤੀ ਕਰਦਾ ਵੀ ਤੁਰੇ ਆਓ ਵੀਰ ਬਣ ਕੇ, ਇਹ ਮੇਲਾ ਪੱਟਾ ਨਹੀਂ ਭਾਈ।
ਓਏ ਉਧਰ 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 ਉਧਰ।
ਓਏ ਉਧਰ ਸ਼ੀਲੂ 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 ਓਏ।
ਆ ਵੀ ਆਉਣਾ ਹੈ, ਹੁਣ ਤੇ ਗੱਲਾਂ ਟਿਕਾਣੇ ਲੱਗਣਗੀਆਂ। ਮੈਂ ਸਭ ਨੂੰ ਬੇਨਤੀ ਕਰਦਾ ਵੀ ਤੁਰੇ ਆਇਓ ਵੀਰ ਬਣ ਕੇ, ਇਹ ਮੇਲਾ ਵੱਡਾ ਨਹੀਂ ਭਾਈ।
ਓਏ ਉਧਰ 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 ਉਧਰ, ਓਏ ਉਧਰ ਸ਼ੀਲੂ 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 ਸ਼ੀਲੂ, ਓਏ ਸ਼ੀਲੂ ਸ਼ੀਲੂ। ਅਮਰੀਕ ਸਿੰਘ ਕਹਿੰਦੇ ਰੋੜੀ ਕੁੱਟਣ ਵਾਲੀ ਮਸ਼ੀਨ, ਉਹ ਮੇਰੇ ਰੱਬਾ ਤੇ ਪਰ ਪੰਦਾ। ਮੈਂ ਉਚੇਚੇ ਤੌਰ ਤੇ ਧੰਨਵਾਦ ਕਰਾਂਗਾ, ਮਹਾਂਪੁਰਸ਼ਾਂ ਦੀ ਬਹੁਤ ਵੱਡੀ ਹਾਜ਼ਰੀ ਅੱਜ ਦੇ ਇਸ ਕਬੱਡੀ ਕੱਪ ਲਈ ਹੈ।
ਓ ਸ਼ੱਕਰ ਝੰਡੇ ਵਾਲੇ ਮੋਟਰਸਾਈਕਲ ਜਿੱਤ ਗਿਆ।